ਉਹ ਕੌਣ ਹੈ ਜੀ? ਐਮਐਲਏ ਹੈ? ਐਮਐਲਏ ਹੈ ਜਾਂ ਅਕਾਲੀ ਦਲ ਦਾ ਕੋਈ ਅਹੁਦੇਦਾਰ ਰੱਖੀ ਹੈ ਜੀ? ਹੋਰ ਕੌਣ ਹੈ ਜੀ? ਤੀਜੀ ਵਾਰ ਆ ਰਹੇ ਨੇ ਨਾ। ਕਮਾਲ ਹੈ, ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ, ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ। ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ। ਤੀਜੇ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ। ਪੰਥ ਪੰਥ ਗਿਆ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ। ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ, ਨਾ ਐਸਜੀਪੀਸੀ ਬੋਲੇ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ। ਕੱਲ੍ਹ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ। ਪਰਸੋਂ ਨੂੰ ਬੀਐਸਪੀ ਕਹਿ ਦੂਗੀ ਮੇਰੇ ਕੋਲ ਤਾਂ ਗਣੇਸ਼ ਹੈ। ਬੱਚਿਆਂ ਦੀ ਦੌੜ 'ਚ ਲੱਗੇ ਹੋਏ ਨੇ। ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਿਨਾਂ ਰੈਲੀ ਕਰ ਲਈ, ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ, ਕੋਈ ਕਹਿੰਦਾ ਇਹਨੇ, ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਵੀ ਖਰੀਦ ਲਿਆ, ਉਹਦੀਆਂ ਵੀ ਚਾਬੀਆਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ, ਚਾਬੀਆਂ ਤਾਂ ਆ ਗਈਆਂ, ਜਦੋਂ ਫਾਰਮਲੀ ਤੌਰ ਤੇ ਅਸੀਂ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ 6000 ਕਰੋੜ ਦਾ ਕਰਜ਼ਾ ਸੀ ਤੇ ਰੇਲਵੇ ਸਾਨੂੰ ਇੰਜਣ ਦੇਣ ਨੂੰ ਤਿਆਰ ਹੋ ਗਿਆ, ਤਿਆਰ ਹੋ ਗਿਆ। ਤੇ ਅਸੀਂ ਕਿਹਾ ਚਲੋ ਜੇ ਟਾਈਮ ਤੇ ਮੰਨਦੇ ਨੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਚਲੋ ਇਹ ਤਾਂ ਦੁਪਹਿਰੇ ਹੀ ਆਉਣ ਨੂੰ ਫਿਰਦੇ ਆ, ਤਾਂ ਕੋਈ ਗੱਲ ਨਹੀਂ, ਹਜੇ ਤਾਂ ਸ਼ਾਮ ਹੋਈ ਨਹੀਂ ਸੀ। ਨਹੀਂ, ਇੰਜਣ ਨਾਲ ਗੱਡੀ ਵੀ ਦੇਣ।
22 जनवरी की छुट्टी को लेकर अकाली दल और बीजेपी सवाल उठा रहे हैं। उनका कहना है कि पूरे देश में जो पंजाब में बहुत बड़ी संख्या में हिंदू हैं, वो शामिल होना चाहते हैं।
ਸਰ, ਆਮ ਆਦਮੀ ਪਾਰਟੀ ਜਾਤੀਵਾਦ ਦੀ ਰਾਜਨੀਤੀ ਨਹੀਂ ਕਰਦੀ। ਆਮ ਆਦਮੀ ਪਾਰਟੀ ਕਦੇ ਐ ਨਹੀਂ ਕਰਦੀ ਕਿ ਉਹਨਾਂ ਨੇ ਐ ਕਰ, ਜਿਹਨੇ ਜਾਣਾ ਜਾਓ, ਜਿਹਦਾ ਮੈਂ ਤਾਂ ਕਹਿੰਦਾ ਜਿਹਨੂੰ ਪਿੱਪਲ ਨੂੰ ਜਾਂ ਨਿੰਮ ਨੂੰ ਪੂਜ ਕੇ ਸੰਤੁਸ਼ਟੀ ਮਿਲਦੀ ਹੈ, ਮੈਨੂੰ ਕੋਈ ਹੱਕ ਨਹੀਂ ਇਹ ਕਹਿਣ ਦਾ ਕਿ ਤੇਰੇ ਪਿੱਪਲ ਤੇ ਨਿੰਮ ਨਾਲੋਂ ਮੇਰੀ ਟਾਹਲੀ ਤੇ ਮੇਰੀ ਬੇਰੀ ਚੰਗੀ ਹੈ। ਇਹ ਆਪਣੀ ਆਪਣੀ ਆਸਥਾ ਹੈ। ਜਾਓ, ਹੁਣ ਜਾ ਆਓ। ਹੁਣ
छुट्टी को लेकर वो कह रहे हैं कि छुट्टी होनी चाहिए थी और लोग जाना चाहते थे, उस दिन लाइव टेलीकास्ट देखना चाहते थे मंदिरों में जाकर।
ਨਹੀਂ, ਮਤਲਬ ਲਾਈਵ ਟੈਲੀਕਾਸਟ ਤਾਂ ਅੱਜ ਕੱਲ ਇੱਥੇ ਦੇਖ ਲਓ, ਲਾਈਵ ਟੈਲੀਕਾਸਟ ਕੇ ਲਈ ਆਪ ਛੁੱਟੀ ਥੋੜੀ ਜ਼ਰੂਰੀ ਹੈ, ਠੀਕ ਹੈ ਨਾ? ਪਹਿਲਾਂ ਹੀ ਬਹੁਤ ਛੁੱਟੀਆਂ ਅਸੀਂ ਬੱਚਿਆਂ ਨੂੰ ਕਰ ਚੁੱਕੇ ਹਾਂ, ਆਨਲਾਈਨ ਕਰ ਕਰਕੇ ਉਹਨਾਂ ਦਾ ਟਾਈਮ ਹੋ ਰਿਹਾ, ਠੰਡ ਕਰਕੇ 20 ਜਨਵਰੀ ਤੱਕ ਵੈਸੇ ਛੁੱਟੀਆਂ ਸੀ। ਸੋ ਸਾਡੀ ਕੋਈ ਇਦਾਂ ਤੇ ਨਹੀਂ ਕਿ ਅਸੀਂ ਇਸ ਧਰਮ ਦੀ ਛੁੱਟੀ ਨਹੀਂ ਕਰਦੇ, ਉਸ ਧਰਮ ਦੀ ਛੁੱਟੀ। ਸਾਡਾ ਕੰਮ ਹੈ ਸਾਰੇ ਧਰਮਾਂ ਦੇ ਜਿਹੜੇ ਲੋਕ ਨੇ, ਪੰਜਾਬ ਦੀ ਸੋਸ਼ਲ ਬੌਂਡਿੰਗ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਸਟਰੋਂਗ ਹੈ। ਅਕਾਲੀ ਦਲ ਅੱਜ ਕੱਲ੍ਹ ਕੀ ਕਹਿ ਰਿਹਾ? ਇੱਕੋ ਗੱਲ ਤੇ ਜ਼ੋਰ ਆ, ਖੇਤਰੀ ਪਾਰਟੀ, ਪੰਥ ਦੀ ਪਾਰਟੀ। ਪੰਥ ਉਦੋਂ ਹੀ ਯਾਦ ਆਉਂਦਾ ਜਦੋਂ ਹਾਰ ਜਾਂਦੇ ਨੇ।
ਪੰਥ ਪੰਥ ਕਿਹਾ ਤੇ ਅੱਛਾ ਮੇਰੇ ਵਿਰੁੱਧ ਦੇਈ ਜਾਣਗੇ ਫਤਵੇ, ਇਹ ਤੇ ਐਂ ਕਰਤਾ, ਇਹ ਤੇ ਐਂ ਕਰਤਾ। ਕਮਾਲ ਹੈ ਯਾਰ, ਤੁਸੀਂ ਧਰਮ ਨੂੰ ਆਪਣੇ ਮੁੱਠੀ 'ਚ ਲਿਆ ਹੋਇਆ। ਸੋ ਲੋਕ ਸਭ ਸਮਝਦੇ ਨੇ ਕਿ ਜਿਹੜੀ ਤੱਕੜੀ ਚਿੱਟਾ ਤੋਲਦੀ ਹੋਵੇ ਔਰ ਜਿਹੜੀ ਤੱਕੜੀ 'ਚ ਵੱਟੇ ਸਮਗਲਰਾਂ ਨੇ ਪਾਏ ਹੋਣ, ਉਹ ਤੱਕੜੀ ਬਾਬੇ ਨਾਨਕ ਦੀ ਨਹੀਂ ਹੋ ਸਕਦੀ। ਜਿਹੜੇ ਬਾਬੇ ਨਾਨਕ ਦੀ ਬਾਣੀ ਰੋਲੀ ਹੈ ਨਾ, ਤੇ ਉਹ ਬਾਬਾ ਨਾਨਕ ਇਹੋ ਜਿਹੇ ਹੱਥਾਂ 'ਚ ਤੱਕੜੀ ਨਹੀਂ ਦਿੰਦਾ। ਇਹਦੀ ਤਾਂ ਕਾਰਵਾਈ ਕਰਨੀ ਚਾਹੀਦੀ ਹੈ। ਇਹਦੇ ਬਾਰੇ ਤਾਂ ਬੋਲਦੇ ਨਹੀਂ ਹੈਗੇ, ਨਾ ਐਸਜੀਪੀਸੀ ਬੋਲੇ, ਨਾ ਅਕਾਲ ਤਖਤ ਸਾਹਿਬ ਦੇ ਜਥੇਦਾਰ ਬੋਲਣ ਕਿ ਬਾਬੇ ਨਾਨਕ ਦੀ ਤੱਕੜੀ ਕਿਉਂ ਹੈ। ਕੱਲ ਨੂੰ ਕਾਂਗਰਸ ਕਹਿ ਦੂਗੀ ਸਾਡਾ ਤਾਂ ਪੰਜਾ ਉਹੀ ਹੈ ਜਿਹਦੇ ਨਾਲ ਬਾਬੇ ਨਾਨਕ ਨੇ ਪਹਾੜ ਰੋਕਿਆ ਸੀ। ਪਰਸੋਂ ਨੂੰ ਬੀਐਸਪੀ ਕਹਿ ਦੂਗੀ ਮੇਰੇ ਕੋਲ ਤਾਂ ਗਣੇਸ਼ ਹੈ ਜਿਹੜਾ ਹਾਥੀ ਚੋਣ ਨਿਸ਼ਾਨ ਹੈ। ਇਹ ਐਂ ਧਰਮ ਨਾਲ ਤੁਸੀਂ ਕਿਉਂ ਪੋਲੀਟੀਕਲ ਚੋਣ ਨਿਸ਼ਾਨਾਂ ਨੂੰ ਜੋੜ ਰਹੇ ਹੋ ਵੀ? ਉਦੋਂ ਨਹੀਂ ਬੋਲਦੇ ਜੀ, ਕਿਉਂਕਿ ਵਲੰਟੀਅਰ ਨੇ ਉਹਨਾਂ ਦੇ ਉਹ। ਸੋ ਸੱਚੇ ਦਿਲੋਂ ਸਭ ਨੂੰ ਅੱਗੇ ਲੈ ਕੇ ਜਾਣਾ ਹੈ, ਸਾਰੇ ਧਰਮਾਂ ਨੂੰ ਅੱਗੇ ਲੈ ਕੇ ਜਾਣਾ ਹੈ। ਮੈਂ ਬਾਰ-ਬਾਰ ਕਹਿਣਾ ਕਿ ਪੰਜਾਬ ਦੀ ਧਰਤੀ ਬਹੁਤ ਉਪਜਾਊ ਧਰਤੀ ਹੈ, ਜਿਹੜਾ ਮਰਜ਼ੀ ਬੀਜ ਬੀਜ ਦੋ ਉੱਗ ਜੂਗਾ, ਪਰ ਨਫ਼ਰਤ ਦਾ ਬੀਜ ਇੱਥੇ ਉੱਗਦਾ ਨਹੀਂ ਹੈਗਾ। ਸੋ ਇਸ ਕਰਕੇ ਸਾਡੇ ਲਈ ਸਾਰੇ ਇੱਕੋ ਜਿਹੇ ਨੇ, ਸਾਰਿਆਂ ਨੂੰ ਇਕੱਠਿਆਂ ਨੂੰ ਲੈ ਕੇ 3.5 ਕਰੋੜ ਪੰਜਾਬੀਆਂ ਨੇ ਤਰੱਕੀ ਕਰਨੀ ਹੈ, ਨਾ ਕਿ ਅਸੀਂ ਕੋਈ ਇਹਨੇ ਐਂ ਕਹਿਤਾ, ਉਹਨੇ ਉਹ ਕਹਿਤਾ, ਉਹਨੇ ਐਂ ਕਿਉਂ ਨਹੀਂ ਕਿਹਾ, ਉਹਨੇ। ਬਾਕੀ ਸਾਰੇ ਕੁਰਸੀਆਂ ਦੀ ਦੌੜ 'ਚ ਲੱਗੇ ਹੋਏ ਨੇ। ਕੋਈ ਕਹਿੰਦਾ ਇਹਨੇ ਮੈਨੂੰ ਪੁੱਛੇ ਬਿਨਾਂ ਰੈਲੀ ਕਰ ਲਈ, ਕੋਈ ਕਹਿੰਦਾ ਇਹਨੇ ਮੇਰੀ ਫੋਟੋ ਨਹੀਂ ਲਾਈ, ਕੋਈ ਕਹਿੰਦਾ ਇਹਨੇ, ਪਰ ਆਹ ਕੋਈ ਨਹੀਂ ਪੁੱਛਦਾ ਵੀ ਪੰਜਾਬ ਸਰਕਾਰ ਨੇ ਥਰਮਲ ਪਲਾਂਟ ਵੀ ਖਰੀਦ ਲਿਆ, ਉਹਦੀਆਂ ਵੀ ਚਾਬੀਆਂ ਜਦੋਂ ਚਾਬੀਆਂ ਸਾਡੇ ਕੋਲ ਆ ਗਈਆਂ, ਚਾਬੀਆਂ ਤਾਂ ਆ ਗਈਆਂ, ਜਦੋਂ ਫਾਰਮਲੀ ਤੌਰ ਤੇ ਅਸੀਂ ਉੱਥੇ ਗਏ ਤਾਂ ਉਦੋਂ ਪੁੱਛਾਂਗੇ ਉਹਨਾਂ ਨੂੰ ਜਿਹੜੇ ਕਹਿੰਦੇ 6000 ਕਰੋੜ ਦਾ ਕਰਜ਼ਾ ਸੀ ਤੇ ਇਹ ਵੀ ਦੇਣਾ ਪਊਗਾ। ਕਮ ਔਨ ਯਾਰ, ਕਿਹੜਾ ਕਰਜ਼ਾ ਸੀ? ਜਦੋਂ 1300 ਕਰੋੜ ਰੁਪਇਆ ਕੈਪੀਟਲ ਹੀ ਅਨਾਉਂਸ ਕਰਤੀ ਤਾਂ ਅਸੀਂ 1080 ਚ ਖਰੀਦ ਲਿਆ, ਤਾਂ ਕਰਜ਼ਾ ਕਾਹਦਾ ਜੀ? ਇਹ ਕੋਈ ਮੁਕਤਸਰ ਵਾਲੀ ਮੰਡੀ ਤੋਂ ਮੱਝ ਥੋੜੀ ਖਰੀਦੀ ਹੈ, ਕੇਂਦਰ ਸਰਕਾਰ ਦੀਆਂ ਪ੍ਰਵਾਨਗੀਆਂ ਨਾਲ ਖਰੀਦਿਆ ਗਿਆ ਥਰਮਲ ਪਲਾਂਟ। ਤੇ ਅਸੀਂ ਇੰਨੇ ਕੱਚੇ ਸਮਝਣ ਲੱਗੇ ਸਾਨੂੰ ਤੁਸੀਂ ਕਿ ਸਾਨੂੰ ਖਰੀਦਣਾ ਨਹੀਂ ਆਉਂਦਾ। ਤੇ ਤੁਸੀਂ ਆਪ ਤਾਂ ਫਿਰ ਜਦੋਂ ਬਿਜਲੀ ਮੰਤਰਾਲਾ ਮਿਲਦਾ ਸੀ ਆਪ ਤਾਂ ਲਿਆ ਨਹੀਂ ਹੈਗਾ, ਉਦੋਂ ਲੈ ਕੇ ਖਰੀਦ ਲੈਂਦੇ ਨਾ ਉਦੋਂ। ਹਾਂ, ਮੈਂ ਆਪ ਕੋਈ ਜ਼ਿੰਮੇਵਾਰੀ ਲੈਣੀ ਨਹੀਂ, ਕਿਸੇ ਨੂੰ ਕੰਮ ਨਹੀਂ ਕਰਨ ਦੇਣਾ, ਇਹ ਨਹੀਂ ਚੱਲਦਾ। ਸੋ ਹੈ ਜੀ,
चंडीगढ़ में, पंजाब की राजधानी में।
ਹੈ ਜੀ।
ਅਕਾਲੀ ਦਲ ਦੇ ਵਫਦ ਅੱਜ ਗਵਰਨਰ ਨੂੰ ਮਿਲਿਆ ਹੈ। ਉਹਨਾਂ ਨੇ ਕਿਹਾ ਹੈ ਕਿ ਮੰਤਰੀ ਅਮਨ ਅਰੋੜਾ ਤੇ ਅਵਤਾਰ ਸਿੰਘ ਦੇ ਝੰਡਾ ਲਹਿਰਾਉਣ ਨੂੰ ਲੈ ਕੇ ਉਹਨਾਂ ਨੇ ਕਿਹਾ ਕਿ ਉਹਨਾਂ ਨੂੰ ਨਹੀਂ, ਉਹ ਕੈਪੇਬਲ ਨਹੀਂ ਹੈਗੇ।
ਕੌਣ ਕੌਣ ਮਿਲੇ ਸੀਗੇ ਜੀ? ਉਹ ਕੌਣ ਹੈ ਜੀ? ਐਮਐਲਏ ਹੈ? ਐਮਐਲਏ ਹੈ ਜਾਂ ਅਕਾਲੀ ਦਲ ਦਾ ਕੋਈ ਅਹੁਦੇਦਾਰ ਰੱਖੀ ਹੈ ਜੀ? ਹੋਰ ਕੌਣ ਹੈ ਜੀ? ਤੀਜੀ ਵਾਰ ਆ ਰਹੇ ਨੇ ਨਾ। ਕਮਾਲ ਹੈ, ਤੁਸੀਂ ਐਡੀ ਵਧੀਆ ਪ੍ਰੈਸ ਕਾਨਫਰੰਸ ਚੱਲ ਰਹੀ ਹੈ ਪੰਜਾਬ ਦੇ ਲੋਕਾਂ ਦੀ ਸਫਲਤਾ ਦੀ, ਤੁਸੀਂ ਫੇਲ ਬੰਦਿਆਂ ਦੇ ਨਾਂ ਲਈ ਜਾਂਦੇ ਹੋ। ਇਹਨਾਂ ਦੇ ਕਹਿਣ ਨਾਲ ਥੋੜੀ ਚੱਲੂਗਾ। ਤੀਜੇ ਦਿਨ ਉੱਥੇ ਜਾ ਵੜਦੇ ਨੇ ਗਵਰਨਰ ਕੋਲੇ।